ਰੱਬ ਦੇ ਪਿਆਰਿਓ, ਤੁਹਾਨੂੰ ਅੱਜ ਇੱਕ ਅਦਭੁਤ ਜਗ੍ਹਾ ਦੇ ਦਰਸ਼ਨ ਕਰਾ ਰਹੇ ਹਾਂ, ਜਿੱਥੇ ਜਾ ਕੇ ਲੋਕਾਂ ਨੂੰ ਸ਼ਾਂਤੀ ਮਿਲਦੀ ਹੈ, ਲੋਕਾਂ ਨੂੰ ਸਕੂਨ ਮਿਲਦਾ। ਤੁਸੀਂ ਦੇਖ ਰਹੇ ਹੋ, ਨਵਾਂ ਸ਼ਹਿਰ ਤੋਂ ਲੁਧਿਆਣਾ ਨੂੰ ਜਾਈਏ, ਕਰਿਆਮ ਪਿੰਡ ਤੋਂ ਅੱਧਾ ਕੁ ਕਿਲੋਮੀਟਰ ਖੱਬੇ ਹੱਥ ਮੋੜ ਮੁੜਦਾ, ਜਿੱਥੇ ਇਹ ਸਟੇਸ਼ਨ ਬਣਿਆ ਹੋਇਆ ਹੈ, ਜਿਹਦਾ ਨਾਮ ਹੈ ਯੱਕਾ। ਯੱਕਾ ਇੱਕ ਸਕੂਨ ਭਰੀ ਰਾਤ, ਸਕੂਨ ਭਰੀ ਜ਼ਿੰਦਗੀ, ਸਕੂਨ ਭਰੇ ਪਲ ਦੇਣ ਦੇ ਲਈ ਹਰ ਵੇਲੇ ਤਿਆਰ ਰਹਿੰਦਾ ਹੈ। ਤੁਹਾਨੂੰ ਅੱਜ ਉੱਥੇ ਲੈ ਕੇ ਚੱਲਦੇ ਹਾਂ। ਮੌਕਾ ਮਿਲਿਆ ਜਾਣ ਦਾ ਉਸ ਸਕੂਨ ਵਾਲੀ ਜਗ੍ਹਾ 'ਤੇ। ਤੁਸੀਂ ਦੇਖ ਰਹੇ ਹੋ ਫੋਟੋ, ਇਹ ਨੇ ਸਰ ਰਾਜਕੁਮਾਰ ਵਾਲੀਆ ਜੀ, ਜੋ ਯੱਕਾ ਨੂੰ ਚਲਾਉਂਦੇ ਹਨ। ਉਹ ਕਹਿੰਦੇ, ਮੈਂ ਮਾਲਕ ਨਹੀਂ, ਮੈਂ ਸੇਵਾਦਾਰ ਹਾਂ। ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਉੱਥੇ ਸੇਵਾਦਾਰ ਕੰਮ ਕਰਦੇ ਆ, ਉਹਨਾਂ ਦੇ ਬਸ਼ਿੰਦੇ ਕੰਮ ਕਰਦੇ ਆ, ਜਿਹੜੇ ਯੱਕਾ ਨੂੰ ਚਲਾਉਣ ਲਈ ਚਾਰ ਚੰਨ ਲਾਉਂਦੇ ਆ। ਅਤੇ ਸੇਵਾ ਇਸ ਤਰ੍ਹਾਂ ਕੀਤੀ ਜਾਂਦੀ ਹੈ ਜਿਵੇਂ ਕਿਸੇ ਗੁਰਦੁਆਰੇ ਮੰਦਰ ਦੇ ਵਿੱਚ ਸੇਵਾਦਾਰ ਕੰਮ ਕਰਦੇ ਆ। ਦੇਖੋ, ਲੋਕ ਆਨੰਦਮਈ ਪਲ ਬਣਾ ਆਪਣੇ ਬਿਤਾਉਣ ਦੇ ਲਈ ਇਸ ਜਗ੍ਹਾ ਆਉਂਦੇ ਨੇ, ਭੰਗੜੇ ਪਾਉਂਦੇ ਨੇ, ਝੂਮਦੇ ਨੇ। ਤੁਸੀਂ ਫੋਟੋ ਦੇਖ ਰਹੇ ਹੋ, ਅੱਗੇ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ। ਬਹੁਤ ਸਾਰੀਆਂ ਸੰਗਤਾਂ ਉੱਥੇ ਦਰਸ਼ਕ ਆਏ ਹੋਏ ਸਨ, ਜੋ ਉਹਨਾਂ ਦੇ ਕਲਾਇੰਟ ਨੇ, ਗਾਹਕ ਨੇ, ਉਹ ਆ ਕੇ ਇੰਜੋਏ ਕਰਦੇ ਨੇ। ਅਲੱਗ-ਅਲੱਗ ਕੈਬਨ ਬਣੇ ਹੋਏ ਆ ਅਤੇ ਸਾਨੂੰ ਵੀ ਉਹਨਾਂ ਨੇ ਚਾਹ ਦਾ, ਕੌਫੀ ਦੀ ਚੁਸਕੀ ਲਵਾਈ। ਬੇਸ਼ੱਕ ਅਸੀਂ ਖਾਣਾ ਖਾ ਕੇ ਗਏ ਸੀ, ਫਿਰ ਵੀ ਜ਼ਬਰਦਸਤੀ ਚਾਹ ਦੀ ਚੁਸਕੀ ਲਵਾਈ। ਬੀ ਆਰ ਸਪੋਰਟਸ ਅਕੈਡਮੀ ਦੇ ਬੱਚੇ ਮਹਿੰਦੀਪੁਰ ਤੋਂ ਪਹੁੰਚੇ ਹੋਏ ਸਨ, ਸੱਤ ਅੱਠ ਬੱਚੇ। ਉਹਨਾਂ ਨੂੰ ਉਹਨਾਂ ਨੇ ਪੀਜੇ, ਠੰਡੇ ਅਤੇ ਹੋਰ ਵੀ ਬਹੁਤ ਕੁਛ ਖਿਲਾਇਆ ਪਿਲਾਇਆ। ਉਹ ਵੀ ਬੱਚੇ ਜਿਹੜੇ ਉੱਥੇ ਪਹੁੰਚੇ ਹੋਏ ਸਨ। ਤੁਸੀਂ ਅੱਗੇ ਵੀਡੀਓ ਦੇਖੋਗੇ ਕਿਵੇਂ ਆਨੰਦ ਆਉਂਦਾ, ਇੱਕ ਬੈਕੁੰਠ ਵਾਂਗ ਲੱਗ ਰਿਹਾ ਨਜ਼ਾਰਾ। ਅਤੇ ਤੁਸੀਂ ਤੱਕਦੇ ਰਹੋ ਜ਼ਰੂਰ ਅਤੇ ਨਾਲ ਨਾਲ ਸਬਸਕ੍ਰਾਈਬ ਵੀ ਕਰਿਓ ਅਤੇ SORSTV ਲਈ ਦੁਆ ਵੀ ਕਰਿਓ, ਇਹ ਅੱਗੇ ਅੱਗੇ ਤੁਹਾਨੂੰ ਹੋਰ ਅਲੱਗ-ਅਲੱਗ ਜਗ੍ਹਾ ਦਿਖਾਲਦਾ ਰਹੇ, ਕਿਉਂਕਿ ਸੱਚ ਮੰਨਿਓ, ਇੱਦਾਂ ਦਾ ਨਜ਼ਾਰਾ ਤੱਕ ਕੇ ਰੂਹ ਨੂੰ ਸਕੂਨ ਮਿਲਦਾ ਹੈ। ਇਹ ਮੇਰੇ ਨਾਲ ਪਹਿਲੀ ਵਾਰ ਹੋਇਆ। ਉੱਥੇ ਦੇ ਸਾਰੇ ਬਸ਼ਿੰਦਿਆਂ ਨਾਲ, ਉੱਥੇ ਦੇ ਸਾਰੇ ਕਾਰਜਕਰਤਾ ਨਾਲ, ਕਰਮਚਾਰੀਆਂ ਨਾਲ ਮਿਲ ਕੇ ਬੜਾ ਆਨੰਦ ਆਇਆ। ਦੇਖੋ ਬੱਚੇ ਕਿਵੇਂ ਅਲੱਗ-ਅਲੱਗ ਇਹ ਸੇਵਾ ਦੇ ਤੌਰ 'ਤੇ ਰਾਜਕੁਮਾਰ ਜੀ ਨੇ, ਵਾਲੀਆ ਸਾਹਿਬ ਨੇ ਬੱਚਿਆਂ ਨੂੰ ਇੱਕ ਸੇਵਾ ਕੀਤੀ।
ਲਓ ਜੀ, ਅੱਜ ਬੜੀ ਅਦਭੁਤ ਜਗ੍ਹਾ ਤੇ ਪਹੁੰਚੇ ਹਾਂ।
ਆਓ ਚੱਲਦੇ ਹਾਂ ਆਪਾਂ, ਮਿਲਦੇ ਹਾਂ ਪਹਿਲਾਂ ਸਿਕਿਉਰਿਟੀ ਗਾਰਡ ਨੂੰ, ਫਿਰ ਮਿਲਾਂਗੇ ਕ੍ਰਿਸ਼ ਜਿਹੜਾ ਅੰਦਰ ਕੰਮ ਕਰਦਾ।
ਨਵਾਂ ਸ਼ਹਿਰ ਦੇ ਕੋਲ ਹੈ ਪਿੰਡ ਕਰਿਆਮ। ਕਰਿਆਮ ਤੋਂ ਲਗਭਗ ਲੁਧਿਆਣੇ ਸਾਈਡ ਨੂੰ ਆਈਏ ਤਾਂ ਖੱਬੇ ਹੱਥ ਇੱਕ ਕਿਲੋਮੀਟਰ 'ਤੇ ਇਹ ਜਗ੍ਹਾ ਪੈਂਦੀ ਹੈ, ਜਿਹਦਾ ਨਾਮ ਹੈ ਯੱਕਾ।
ਚੱਲਦੇ ਹਾਂ ਯੱਕਾ।
ਤੁਸੀਂ ਦੇਖ ਰਹੇ ਹੋ ਯੱਕਾ ਪਹੁੰਚ ਚੁੱਕੇ ਹਾਂ। SORSTV ਅੱਜ ਤੁਹਾਨੂੰ ਐਸੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਇੱਕ ਬਹੁਤ ਹੀ ਹੋਣਹਾਰ ਅਤੇ ਬਹੁਤ ਹੀ ਠੰਡੇ ਸੁਭਾਅ ਦੇ ਇਨਸਾਨ ਨੇ, ਰਾਜਕੁਮਾਰ ਵਾਲੀਆ ਜੀ। ਉਹਨਾਂ ਨੇ ਆਪਣੇ ਬੇਟੇ ਦੇ ਸਲਾਹ ਦੇ ਉੱਤੇ ਇਹ ਯੱਕਾ ਤਿਆਰ ਕੀਤਾ, ਜਿੱਥੇ ਆਮ ਲੋਕ ਆ ਕੇ ਆਪਣਾ ਇੰਜੋਏ ਕਰ ਸਕਦੇ ਆ। ਤੁਹਾਨੂੰ ਅੰਦਰ ਦਿਖਾ ਲਾਂਗੇ ਕੀ ਕੀ ਆ। ਪਹਿਲਾਂ ਆਪਾਂ ਸਿਕਿਉਰਿਟੀ ਗਾਰਡ ਨਾਲ ਗੱਲ ਕਰਦੇ ਆ। ਮੇਨ ਐਂਟਰੀ ਜਿੱਥੋਂ ਹੁੰਦੀ ਆ, ਇਹ ਸਾਡੇ ਭਾਈ ਸਾਹਿਬ ਨੇ। ਸਰ, ਤੁਹਾਡਾ ਕੀ ਨਾਮ ਆ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਸਰ, ਤੁਸੀਂ ਕਿੰਨਾ ਚਿਰ ਹੋ ਗਿਆ ਯੱਕਾ 'ਚ?
ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ। ਤੁਸੀਂ ਇੱਥੇ ਆਮ ਪਬਲਿਕ ਬਹੁਤ ਆਉਂਦੀ ਆ, ਦਿਨ ਨੂੰ ਵੀ ਲੋਕ ਆਉਂਦੇ ਹੋਣਗੇ, ਰਾਤ ਨੂੰ ਵੀ ਆਉਂਦੇ ਹੋਣਗੇ।
ਹਾਂਜੀ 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 ਹਾਂਜੀ।
ਤੁਹਾਡਾ ਕਿੱਦਾਂ ਦਾ ਤਜਰਬਾ ਹੋਵੇ, ਕਿੱਦਾਂ ਲੋਕਾਂ ਨੂੰ ਫੀਲ ਕੀ ਹੁੰਦਾ,
ਬਹੁਤ ਅੱਛੀ ਜਗ੍ਹਾ ਕਹਿੰਦੇ।
ਮਤਲਬ ਉਹਨਾਂ ਦੇ ਵਿਊ ਆਉਂਦੇ ਆ?
ਹਾਂਜੀ ਹਾਂਜੀ
ਤੁਸੀਂ ਦੋ ਸਾਲ ਲਗਾਤਾਰ ਜਦ ਤੋਂ ਬਣਿਆ ਯੱਕਾ ਉਦੋਂ ਤੋਂ, ਤੁਹਾਨੂੰ ਕਿੱਦਾਂ ਲੱਗਦਾ ਇੱਥੇ ਨੌਕਰੀ ਕਰਕੇ?
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ ਨੌਕਰੀ?
ਨਹੀਂ ਜੀ।
ਪੂਰੀ ਤੁਹਾਡੀ ਮਦਦ ਆ?
ਹਾਂਜੀ ਹਾਂਜੀ।
ਵਾਲੀਆ ਸਾਹਿਬ ਬਹੁਤ ਚੰਗੇ ਇਨਸਾਨ ਆ।
ਬਹੁਤ ਵਧੀਆ ਜੀ, ਇੱਦਾਂ ਦੇ ਬੰਦੇ ਲੱਭਣੇ ਨਹੀਂ ਸਾਨੂੰ।
ਤੁਸੀਂ ਕਿਹੜੇ ਪਿੰਡ ਤੋਂ ਆ?
ਘਟਾਰੋ ਜੀ।
ਘਟਾਰੋਂ।
ਹਾਂਜੀ
ਮਤਲਬ ਤੁਸੀਂ ਸੈਟਿਸਫਾਈ ਆ ਤੁਸੀਂ, ਪਰਿਵਾਰ ਵਧੀਆ ਚੱਲਦਾ?
ਹਾਂਜੀ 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 ਹਾਂਜੀ।
ਦੇਖੋ ਜੀ, ਇਹਨਾਂ ਨੇ ਆਪਣਾ ਪਰਿਵਾਰ ਪਾਲ ਰਿਹਾ ਯੱਕਾ ਦੇ ਵਿੱਚ। ਔਰ ਕੀ ਨਾਮ ਦੱਸਿਆ?
ਅਮਰੀਕ ਸਿੰਘ।
ਅਮਰੀਕ ਸਿੰਘ। ਆਪਣਾ ਪਰਿਵਾਰ ਤਾਂ ਪਾਲਦੇ ਹੀ ਆ, ਨਾਲ ਨਾਲ ਇਹ ਅੰਦਰੋਂ ਵੀ ਖੁਸ਼ ਆ, ਇਹਨਾਂ ਦੀ ਆਤਮਾ ਖੁਸ਼ ਆ।
ਹਾਂਜੀ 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 ਹਾਂਜੀ।
ਸਮਾਈਲ ਕਰੋ ਸਰ, ਕਿਉਂਕਿ ਤੁਸੀਂ ਬੜੇ ਲੱਕੀ ਆ। ਯੱਕਾ ਵਿੱਚ ਆ ਕੇ ਮੈਨੂੰ ਵੀ ਇੱਦਾਂ ਲੱਗਦਾ ਕਿ ਮੈਂ ਵੀ ਬੜਾ ਲੱਕੀ ਆ। So thank you very much sir.
ਆਹ ਤਾਂ ਭਾਜੀ ਧੁੰਦ ਨਾਲ ਹੋ ਗਿਆ ਥੋੜ੍ਹਾ ਇੱਦਾਂ, ਨਹੀਂ ਤਾਂ ਬਹੁਤ ਵਧੀਆ ਚੀਜ਼ ਆ।
ਕੋਈ ਗੱਲ ਨਹੀਂ, ਆਪਾਂ ਹਾਂ ਇਹਨੂੰ ਕਵਰ ਕਰਾਂਗੇ।
ਚਲੋ ਓਕੇ ਜੀ।
ਲਓ, ਤੁਹਾਨੂੰ ਹੋਰ ਮਿਲਾਨੇ ਆਪਾਂ, ਉਹ ਖੁਦ ਦੱਸਣਗੇ ਸਾਰਾ ਕੁਛ, ਉਹ ਕੀ ਕਰਦੇ ਨੇ, ਉਹਨਾਂ ਦਾ ਨਾਮ ਕੀ ਹੈ, ਉਹਨਾਂ ਨੂੰ ਕਿੰਨਾ ਚਿਰ ਯੱਕਾ 'ਚ ਹੋ ਗਿਆ ਅਤੇ ਉਹਨਾਂ ਦੀ ਕਿਹੜੀਆਂ ਕਿਹੜੀਆਂ ਸੇਵਾਵਾਂ ਹਨ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਆਓ ਸਰ। ਹਾਂਜੀ ਸਰ, ਆਪਣਾ ਤੁਸੀਂ ਆਪਣੇ ਬਾਰੇ ਦੱਸੋ।
ਮੇਰਾ ਨਾਮ ਕ੍ਰਿਸ਼ ਹੈ ਜੀ, ਮੈਂ ਇੱਥੇ bartender plus floor floor manage ਦਾ ਕੰਮ ਕਰਦਾ ਹਾਂ। ਜੀ ਸਰ।
ਕਿੰਨਾ ਚਿਰ ਹੋ ਗਿਆ ਸਰ ਤੁਹਾਨੂੰ?
ਸਰ ਮੈਨੂੰ ਢਾਈ ਸਾਲ ਹੋ ਗਏ ਜੀ।
ਢਾਈ ਸਾਲ ਹੋ ਗਏ।
ਹਾਂਜੀ।
ਯੱਕਾ ਦੇ ਨਾਲ ਜੁੜ ਕੇ ਤੁਹਾਡੀ ਲਾਈਫ ਵਿੱਚ ਕੀ ਬਦਲਾਅ ਆਇਆ?
ਬਹੁਤ ਕੁਝ ਬਦਲਾਵ ਆਏ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਦੱਸਣ ਨੂੰ ਮਿਲਿਆ, ਬਹੁਤ ਮਤਲਬ ਵਧੀਆ ਫੀਲ ਹੁੰਦਾ ਸਾਨੂੰ ਯੂਕੇ 'ਚ ਕੰਮ ਕਰਕੇ।
ਤੁਸੀਂ ਪੰਜਾਬ ਤੋਂ ਹੀ ਹੋ ਜਾਂ?
ਨਹੀਂ ਨਹੀਂ, ਮੈਂ ਹਰਿਆਣੇ ਤੋਂ ਹਾਂ ਜੀ, ਸਿਰਸਾ ਹਰਿਆਣਾ ਤੋਂ।
ਸਿਰਸਾ ਹਰਿਆਣਾ ਤੋਂ ਆ ਕੇ ਤੁਸੀਂ ਪੰਜਾਬ ਵਿੱਚ ਜੌਬ ਕਰਦੇ ਹੋ।
ਹਾਂਜੀ ਹਾਂਜੀ। ਜੀ ਬਿਲਕੁਲ ਬਿਲਕੁਲ।
ਪੰਜਾਬ ਕਿਵੇਂ ਲੱਗਦਾ?
ਬਹੁਤ ਵਧੀਆ, ਬਹੁਤ ਵਧੀਆ ਸਟੇਟ ਹੈ ਜੀ ਪੂਰਾ।
ਯੱਕਾ 'ਚ ਕੰਮ ਕਰਕੇ ਤੁਹਾਡਾ ਇੱਕ ਆਪਣਾ ਤਜਰਬਾ ਢਾਈ ਸਾਲ ਤੁਹਾਨੂੰ ਹੋ ਗਏ ਆ।
ਹਾਂਜੀ ਹਾਂਜੀ, ਢਾਈ ਸਾਲ ਹੋ ਗਏ।
ਤੁਸੀਂ ਵਾਲੀਆ ਸਾਹਿਬ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ, ਵਾਲੇ ਸਾਹਿਬ ਨਾਲ।
ਵਾਲੀਆ ਸਾਹਿਬ ਤਾਂ ਹੈ ਹੀ ਰੱਬ ਰੂਪ ਬੰਦੇ ਆ, ਮੈਂ ਉਹਨਾਂ ਨਾਲ ਵੀ ਗੱਲ ਕਰਾਂਗਾ।
ਆ ਬਿਲਕੁਲ ਬਿਲਕੁਲ, ਰੱਬ ਦੀ ਰੂਹ ਨੇ ਜੀ ਇੱਕਦਮ।
ਤੁਸੀਂ ਇੱਥੇ ਆ ਕੇ ਮਤਲਬ ਜਦੋਂ ਪਬਲਿਕ ਤੁਹਾਡੇ ਕੋਲ ਆਉਂਦੀ ਆ, ਤੁਹਾਡੇ ਜਿਹੜੇ ਆਪਣੇ EMPLOYEE ਆ, ਤੁਸੀਂ ਅੰਦਰ ਕੰਮ ਕਰਨ ਵਾਲੇ ਬੰਦੇ ਰੱਖੇ ਹੋਏ ਆ ਬੱਚੇ, ਉਹਨਾਂ ਦੀ ਡੀਲਿੰਗ ਜਿਹੜੀ ਆ ਉਹ
ਜੀ ਜੀ ਜੀ। ਹਾਂਜੀ। ਜੀ ਬਿਲਕੁਲ। ਉਹ ਬਹੁਤ ਅੱਛੀ ਡੀਲਿੰਗ ਆ, ਕਿਉਂਕਿ ਅਸੀਂ ਦੱਸਦੇ ਵੀ ਹਾਂ ਉਹਨਾਂ ਨੂੰ ਕੁਝ, ਦੱਸਦੇ ਵੀ ਹਾਂ, ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਉਹਨਾਂ ਤੋਂ।
Very good.
ਹਾਂਜੀ, ਇਸ ਕਰਕੇ।
ਮੈਂ ਚਾਹੂੰਗਾ ਵੀ ਤੁਸੀਂ ਸਾਨੂੰ ਅੰਦਰ ਦਿਖਾਓ ਜੋ ਜੋ ਹੈ ਤੁਹਾਡੇ।
ਹਾਂ ਬਿਲਕੁਲ, ਆਓ ਆਓ ਸਰ ਆਓ।
ਆਪਾਂ ਅੰਦਰ ਚੱਲਦੇ ਹਾਂ ਜੀ ਯੱਕਾ ਦੇ।
ਹਾਂ ਹਾਂ, ਇਹ ਸਾਡੀ ਐਂਟਰੀ ਆ।
ਇਹ ਹੈ ਯੱਕਾ ਦੀ ਐਂਟਰੀ। ਸਾਨੂੰ ਹੁਣ ਅੰਦਰ ਆਪਾਂ ਜਾ ਕੇ ਦੇਖਦੇ ਹਾਂ, ਕਿਉਂਕਿ ਬਹੁਤ ਵਧੀਆ ਲੋਕੇਸ਼ਨ। ਕਹਿੰਦੇ ਡੇਹੜੀ ਦੇ ਭਾਗ, ਡੇਹੜੀ ਤੋਂ ਦਿਖ ਜਾਂਦੇ ਘਰ ਦੇ ਭਾਗ। ਇੱਧਰ ਦੇਖੋ, ਥੋੜ੍ਹੀ ਧੁੰਦ ਪਈ ਹੋਈ ਹੈ ਦਰਸ਼ਕੋ, ਧੁੰਦ ਪੈਣ ਕਰਕੇ ਫੇਰ ਵੀ ਲੋਕੇਸ਼ਨ ਬਹੁਤ ਵਧੀਆ ਹੈ।
ਇਹ ਸਾਡੀਆਂ ਹੱਬਸ ਬਣੀਆਂ ਹੋਈਆਂ।
ਤੁਸੀਂ ਨਾਲ ਨਾਲ ਦੇਖਦੇ ਰਹੋ, ਆਪਾਂ ਐਂਡ ਤੱਕ ਜਾਵਾਂਗੇ। ਲਾਈਟਾਂ ਦਾ ਪ੍ਰਬੰਧ ਪੂਰਾ ਹੈ ਰਾਤ ਨੂੰ।
ਇਹ ਦੇਖੋ, ਸਰਵ ਲਈ ਆ ਰਿਹਾ ਬੱਚਾ। ਬੈਕ ਸਾਈਡ ਤੇ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਪੂਰਾ। ਸਰ, ਤੁਸੀਂ ਇਹ ਕੀ ਸਰਵ ਕਰ ਰਹੇ ਹੋ?
ਸਰ, ਇਹ ਹੌਟ ਕਾਫੀ ਹੈ।
ਹੌਟ ਕਾਫੀ ਹੈ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਮੈਨੂੰ ਹੋ ਗਿਆ ਆਲਮੋਸਟ ਵਨ ਟੂ ਡੇਢ ਈਅਰ ਹੋ ਗਿਆ।
ਡੇਢ ਸਾਲ ਹੋ ਗਿਆ।
ਹਾਂਜੀ।
ਤੁਸੀਂ ਪੜ੍ਹਦੇ ਹੋ ਜਾਂ ਪੜ੍ਹਾਈ ਨਾਲ ਨਾਲ ਪਾਰਟ ਟਾਈਮ?
ਹਾਂਜੀ ਹਾਂਜੀ ਮੈਂ ਪਾਰਟ ਟਾਈਮ ਕਰਦਾ, ਪਾਰਟ ਟਾਈਮ ਕਰਦਾ ਹਾਂ।
ਪਾਰਟ ਟਾਈਮ ਵੀ ਜੋ, ਵੈਰੀ ਗੁੱਡ, ਵੈਰੀ ਗੁੱਡ। ਇਸ ਤਰ੍ਹਾਂ ਦੇ ਬੱਚੇ ਚਾਹੀਦੇ ਜਿਹੜੇ ਨਾਲ ਨਾਲ ਪੜ੍ਹਾਈ ਕਰਦੇ, ਨਾਲ ਨਾਲ ਪਾਰਟ ਟਾਈਮ ਕੰਮ ਵੀ ਕਰਦੇ। ਇੱਥੇ ਆ ਕੇ ਯੱਕਾ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ?
ਨੋ ਨੋ ਸਰ, ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਹੈ। ਖੁਸ਼ ਆ ਅੰਦਰੋਂ ਮਨ?
ਹਾਂਜੀ ਹਾਂਜੀ ਹਾਂਜੀ।
Very good, very good.
ਹਾਂਜੀ, ਮੇਰਾ ਵਿਕਾਸ।
ਕੀ ਨਾਮ ਤੁਹਾਡਾ? ਕਿਹੜੀ ਜਗ੍ਹਾ ਤੋਂ?
ਮੈਂ ਆਪਣੇ ਕਰੀਹੇ ਤੋਂ, ਨਵਾਂਸ਼ਹਿਰ।
ਕਰੀਹੇ ਤੋਂ। Very good, very good. Locally ਹੋ?
ਹਾਂਜੀ, ਲੋਕਲ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਕ੍ਰਿਸ਼ ਜੀ ਸਾਨੂੰ ਸਮਝਾਣਗੇ ਕਿ ਯੱਕਾ ਦੇ ਵਿੱਚ ਕਿਹੜੀ ਕਿਹੜੀਆਂ ਅਲੱਗ-ਅਲੱਗ ਲੋਕੇਸ਼ਨ ਨੇ ਤੇ ਕਿਹੜੇ-ਕਿਹੜੇ ਇੱਥੇ ਹੋਰ ਸਪੌਟ ਨੇ।
ਹਾਂਜੀ, ਬਿਲਕੁਲ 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 ਜੀ, ਬਿਲਕੁਲ। ਇਹ ਸਾਡੇ ਦੇਖੋ ਹਟਸ ਨੇ, ਇਹ ਕਿਟੀ ਪਾਰਟੀ ਲਈ ਬਹੁਤ ਵਧੀਆ ਹਟਸ ਨੇ। ਇਹ ਸਾਰੇ ਮਤਲਬ ਆਪਣੇ ਪੰਦਰਾਂ ਤੋਂ ਅਠਾਰਾਂ ਮੈਂਬਰ ਤੱਕ ਅੰਦਰ ਬਹਿ ਸਕਦੇ।
Very good,
ਬਾਕੀ ਓਪਨ ਵੀ ਬ- ਕਾਫੀ ਅੱਛਾ ਵੈਦਰ ਆ, ਤੁਸੀਂ ਓਪਨ ਵੀ ਇੰਜੋਏ ਕਰ ਸਕਦੇ।
ਵੈਰੀ ਗੁੱਡ।
ਦੇਖੋ, ਇੱਥੇ ਪੱਚੀ ਕੁ ਬੰਦੇ ਦੀ ਆਰਾਮ ਨਾਲ ਅਰੇਂਜਮੈਂਟ ਹੋ ਜਾਂਦਾ।
ਜੀ ਜੀ, ਵਾਹ ਜੀ ਵਾਹ, ਬਹੁਤ ਵਧੀਆ ਲੋਕੇਸ਼ਨ।
ਸਾਹਮਣੇ ਤੁਸੀਂ ਅਗਰ ਪ੍ਰੋਗਰਾਮ ਕਰਨਾ, ਲਾਈਵ ਸਿੰਗਿੰਗ ਵੀ ਹੁੰਦਾ ਸਾਡੇ ਸਾਡੇ ਇਵੈਂਟਸ ਚੱਲਦੇ ਰਹਿੰਦੇ ਆ।
ਵੈਰੀ ਗੁੱਡ। ਹਾਂ, ਉਹ ਡਾਂਸ, Very good. ਆਪਾਂ ਜਿਹੜੇ ਤੁਸੀਂ ਕੈਬਨ ਬਣਾਏ ਹੋਏ ਆ, ਇਹਨਾਂ ਦੇ ਵਿੱਚ ਜਾ ਸਕਦੇ ਹਾਂ?
ਹਾਂਜੀ ਹਾਂ ਸਰ, ਐਕਚੁਅਲੀ ਹੁਣੇ ਤਾਂ ਬੁਕਿੰਗ ਹੈਗੀ ਹੈ ਇਹਦੀ, ਪ੍ਰੀ ਬੁਕਿੰਗ ਰਹਿੰਦੀ ਹੈ, ਤੁਹਾਨੂੰ ਪ੍ਰੀ ਬੁਕਿੰਗ ਹੀ ਕਰਾਉਣੀ ਪਊਗੀ ਇਹਦੀ, ਕਿਉਂਕਿ ਸਾਡੇ ਕੋਲ ਖਾਲੀ ਸਰ ਇਸ ਟਾਈਮ ਕੋਈ ਹੈ ਨਹੀਂ।
ਓਕੇ ਓਕੇ, ਖਾਲੀ ਦਿਖਾ ਦਿਓ, ਕੋਈ ਖਾਲੀ ਹੈ ਤਾਂ। ਕੋਈ ਸਾਰੇ ਭਰੇ ਹੋਏ ਆ।
ਹਾਂਜੀ, ਸੋਰੀ।
Very good. ਮੇਰੇ ਮੂਹਰੇ ਜਾ ਰਹੇ ਆ ਕ੍ਰਿਸ਼, ਨਾਮ ਬੜਾ ਵਧੀਆ ਕ੍ਰਿਸ਼। ਕ੍ਰਿਸ਼ ਫਿਲਮ ਵੀ ਆਈ ਸੀ ਇੱਕ।
ਜੀ ਜੀ ਬਿਲਕੁਲ।
ਆਹ ਦੇਖੋ ਦਰਸ਼ਕੋ, ਰਾਤ ਨੂੰ ਲਾਈਟਾਂ ਦਾ ਪੂਰਾ ਪ੍ਰਬੰਧ ਆ, ਬੂਟਿਆਂ ਦੇ ਵਿੱਚ ਵੀ ਲਾਈਟਾਂ ਲੱਗੀਆਂ ਹੋਈਆਂ ਤੇ ਕਿੰਨਾ ਸ਼ਿੰਗਾਰਿਆ ਹੋਇਆ, ਸਵਰਗ ਜਿਹਾ ਲੱਗਦਾ, ਜਿੱਦਾਂ ਬੈਕੁੰਠ ਧਾਮ ਲੱਗਦਾ, ਅਧਿਆਤਮਈ ਮਾਹੌਲ ਵੀ ਲੱਗਦਾ ਨਾਲ ਨਾਲ। ਆ ਦੇਖੋ ਇਹਨਾਂ ਦੇ ਸਾਹਮਣੇ, ਆਪਾਂ ਉੱਥੇ ਵੀ ਚੱਲਾਂਗੇ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਕ੍ਰਿਸ਼ ਜੀ ਦੱਸਣਗੇ।
ਆਓ ਜੀ, ਆਓ
ਲਓ ਜੀ, ਕ੍ਰਿਸ਼ ਜੀ ਸਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਜਿਹੜੀ ਦੂਰੋਂ ਦੇਖਣ ਨੂੰ ਬਹੁਤ ਵਧੀਆ ਲੱਗੀ ਹੈ, ਉਹ ਸਾਰਾ ਸਮਝਾਣਗੇ।
ਜੀ। ਬਿਲਕੁਲ। ਇਹ ਸਾਡਾ ਬਾਰ ਏਰੀਆ ਜੀ, ਇਹ ਬਾਰ ਏਰੀਆ ਜੀ sir.
ਜੀ ਸਰ, bar area, very good, very good. ਅਲੱਗ-ਅਲੱਗ ਆਈਟਮ ਥੋੜ੍ਹਾ ਜਿਹਾ ਸਮਝਾ ਦਿਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਸਾਰੇ ਇੰਪੋਰਟਡ ਸਾਰੇ ਰਹਿੰਦੇ ਸਾਡੇ, ਮੋਸਟਰ ਵਗੈਰਾ ਸਾਰੇ ਬਾਹਰ ਹੁੰਦੇ ਆ।
ਹਾਂਜੀ, ਇਹਦੇ ਬਾਰੇ ਦੱਸਿਓ ਮਾੜਾ ਜਿਹਾ। ਇਹ
ਇਹ ਸਾਡਾ ਸਾਰੇ ਇੰਪੋਰਟਡ ਰਹਿੰਦੇ ਜੀ, ਸਾਰੇ ਮੋਸਟਰ ਵਗੈਰਾ, ਸਾਰੇ ਸਿਰਪ ਸਾਡੇ ਇੰਪੋਰਟਡ ਰਹਿੰਦੇ ਆ।
ਇੰਪੋਰਟਡ ਆ, ਵੈਰੀ ਗੁੱਡ।
ਹਾਂਜੀ ਹਾਂਜੀ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਇਹ ਜੀ ਕਹਿੰਦੇ ਇੰਪੋਰਟਡ ਆ, ਇੰਡੀਆ ਚੋਂ ਨਹੀਂ ਮਿਲਦੇ,
ਨਹੀਂ, ਇੰਡੀਆ 'ਚ ਮਤਲਬ ਇਹ ਸਾਰੇ ਬਾਹਰਲੇ ਬ੍ਰੈਂਡ ਨੇ, ਇੰਪੋਰਟ ਕਰਾਉਣੇ ਪੈਂਦੇ ਸਾਰੇ।
ਬਾਹਰਲੇ ਬ੍ਰਾਂਡ। ਓਕੇ ਓਕੇ,
ਹਾਂਜੀ ਬਿਲਕੁਲ। ਬਾਕੀ ਇਹ ਸਾਡੀ ਕਾਰਵਿੰਗ ਹੈਗੀ ਆ, ਇਹ ਥੋੜ੍ਹੀ ਬਹੁਤੀ ਕਾਰਵਿੰਗ ਕਰੀ ਦੀ ਆ।
ਅੱਗੇ ਸਰ। ਵਾਹ ਜੀ ਵਾਹ।
ਆਓ ਸਰ। ਇਹ ਸਾਡੇ ਕਸਟਮਰ, ਰੈਗੂਲਰ ਕਸਟਮਰ ਨੇ।
ਸਰ, ਤੁਸੀਂ ਮੈਨੂੰ ਪਤਾ ਲੱਗਾ ਦੱਸਿਆ ਸਰ ਕਸਟਮਰ ਹੋ, ਕਿਹੜੀ ਜਗ੍ਹਾ ਤੋਂ?
ਹਾਂਜੀ ਹਾਂਜੀ ਗੜਸ਼ੰਕਰ ਜੀ।
ਤੁਸੀਂ ਇੱਥੇ ਹਫ਼ਤੇ ਬਾਅਦ, ਮਹੀਨੇ ਬਾਅਦ ਕਦੋਂ ਆਉਂਦੇ ਆ?
ਨਹੀਂ, ਆਪਾਂ ਦੋ ਤਿੰਨ ਦਿਨ ਬਾਅਦ ਭਾਅ ਜੀ ਆ ਜਾਈਦਾ।
ਦੋ ਤਿੰਨ ਦਿਨ ਬਾਅਦ। ਵੈਰੀ ਗੁੱਡ, ਵੈਰੀ ਗੁੱਡ। ਫਿਰ ਤਾਂ ਤੁਸੀਂ ਪੱਕੇ ਕਸਟਮਰ ਆ।
ਹਾਂਜੀ ਹਾਂਜੀ।
ਕਿਉਂ ਆਉਂਦੇ ਤੁਸੀਂ ਦੋ ਤਿੰਨ ਦਿਨ ਬਾਅਦ?
ਭਾਅ ਜੀ ਪੀਸਫੁਲ ਜਗ੍ਹਾ ਆ।
ਕਿਆ ਬਾਤ ਆ, ਸਾਨੂੰ ਵੀ ਇੱਦਾਂ ਹੀ ਲੱਗਿਆ, ਅਧਿਆਤਮਈ ਮਾਹੌਲ ਲੱਗਦਾ।
ਘੈਂਟ ਨਜ਼ਾਰਾ ਆਉਂਦਾ। ਹਾਂ।
ਮੈਂ ਵਾਲੀਆ ਸਾਹਿਬ ਨੂੰ ਮਿਲਿਆ ਸੀ ਤਾਂ ਉਹਨੇ ਮੈਨੂੰ ਮਨਾ ਕਰਦਾ, ਕਹਿੰਦੇ ਮੈਂ ਕੈਮਰੇ ਸਾਹਮਣੇ ਘੱਟ ਆਉਣਾ ਚਾਹੁੰਦਾ, ਪਰ ਉਹਨੂੰ ਮੈਂ ਮਾੜਾ ਮੋਟਾ ਸ਼ਾਟ ਤਾਂ ਲਊਂਗਾ ਹੀ ਉਹ, ਕਿਉਂਕਿ ਬਹੁਤ ਵਧੀਆ ਇਨਸਾਨ ਆ, ਸੰਤ ਰੂਪ ਸੁਭਾਅ ਉਹਨਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ। ਨਹੀਂ ਨਹੀਂ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸਰ, ਤੁਹਾਡੀ ਗੱਲ ਸੁਣ ਕੇ ਤਾਂ ਮੈਨੂੰ ਵੀ ਆਨੰਦ ਆਇਆ, ਕਿਉਂਕਿ ਤੁਸੀਂ ਦੱਸਿਆ ਕਿ ਕਿਉਂਕਿ ਦੁਨੀਆ ਸਾਰੀ ਸ਼ਾਂਤੀ ਲੱਭਦੀ ਆ, ਸ਼ਾਂਤੀ ਜਿਹਨੂੰ ਮਿਲ ਗਈ ਤਾਂ ਉਹ
ਹੂੰ। ਹਾਂਜੀ ਹਾਂਜੀ ਭਾਜੀ। ਉਹ ਸਭ ਕੁਛ ਆ ਭਾਜੀ।
ਸ਼ਾਂਤੀ ਲਈ ਬੰਦਾ ਕੈਨੇਡਾ, ਅਮਰੀਕਾ, ਧਰਤੀ ਤੋਂ ਬਾਹਰ ਉੜਿਆ ਫਿਰਦਾ, ਤੇ ਜੇ ਇੱਥੇ ਆਪਾਂ ਨੂੰ ਪੰਜਾਬ ਦੇ।
ਹਾਂ, ਛੱਡ ਕੈਨੇਡਾ ਅਮਰੀਕਾ ਤੋਂ ਆ ਕੇ ਤਾਂ ਭਾਜੀ ਆਪਾਂ ਇੱਥੇ ਆਈਦਾ।
Very good, very good sir.
ਉੱਥੇ ਤਾਂ ਭਾਜੀ ਵਰਕ ਕਰਨਾ, ਉੱਥੇ ਤਾਂ ਕੁਛ ਨਹੀਂ ਹੈਗਾ।
ਨਵੇਂ ਸ਼ਹਿਰ ਨੂੰ ਭਾਗ ਲੱਗੇ ਆ ਜੀ।
ਹਾਂਜੀ ਹਾਂਜੀ, ਪ੍ਰੋਪਰ ਭਾਜੀ।
ਸੋ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਵਿਦੇਸ਼ਾਂ ਵਿੱਚ ਬੱਚੇ ਬੈਠੇ ਆ ਯੱਕਾ ਬਾਰੇ?
ਕੁਛ ਵੀ ਨਹੀਂ ਭਾਜੀ, ਉਹ ਭਾਜੀ ਦੇਖੋ, ਉੱਥੋਂ ਅਸੀਂ ਛੱਡ ਕੇ ਇੱਥੇ ਆਏ ਆ। ਠੀਕ ਆ ਭਾਜੀ, ਉੱਥੇ ਉੱਥੇ ਕੰਮ ਆ ਸਿਰਫ ਰੈਗੂਲਰ ਹੀ ਜੋਬ ਕਰੀ ਜੋ ਆਈ ਜੋ ਉੱਥੇ।
ਜੀ, ਮਸ਼ੀਨਾਂ ਬਣੇ ਹੋ।
ਮੈਂ ਕਹਿੰਦਾ ਮਸ਼ੀਨ ਨਾਲੋਂ ਵੱਧ ਭਾਜੀ ਕੰਮ ਲੈਂਦੇ ਸਾਡੇ ਤੋਂ।
ਜੀ ਜੀ ਜੀ। ਕਿਹੜੀ ਜਗ੍ਹਾ ਤੁਸੀਂ?
ਮੈਂ ਗੜ੍ਹਸ਼ੰਕਰ ਭਾਜੀ।
ਨਾ,
ਵੈਸੇ ਮਤਲਬ ਮੇਰਾ ਕਜ਼ਨ ਕਹਿ ਲਓ, ਬ੍ਰਦਰ ਕਹਿ ਲਓ, ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ।
ਓਕੇ। ਕੀ ਨਾਮ ਦੱਸਿਆ ਤੁਸੀਂ?
ਮੇਰਾ ਹਨੀ ਭਾਜੀ।
ਹਨੀ, ਹੜੀ ਗੜ੍ਹਸ਼ੰਕਰ ਤੋਂ।
ਗੜ੍ਹਸ਼ੰਕਰ।
ਸੋ ਬਹੁਤ ਵਧੀਆ ਲੱਗਾ ਸਰ ਤੁਹਾਡੀ ਗੱਲ ਸੁਣ ਕੇ ਮੈਨੂੰ, ਉਹ ਬਹੁਤ ਵਧੀਆ ਗੱਲ ਲੱਗੀ, ਤੁਸੀਂ ਕਿਹਾ ਵੀ ਸ਼ਾਂਤੀ, ਪੀਸ ਜਿਹੜਾ ਉਹ ਉਹ ਹਰੇਕ ਇਨਸਾਨ ਚਾਹੁੰਦਾ।
ਸ਼ਾਂਤੀ ਹੈ ਤਾਂ ਭਾਜੀ ਦੇਖੋ ਗੜ੍ਹਸ਼ੰਕਰ 'ਚ ਵੀ ਬਹੁਤ ਆ, ਬਟ ਆਪਾਂ ਇੱਥੇ ਕਿਉਂ ਆਈਦਾ?
ਓਕੇ,
ਮਜ਼ਾ, ਨਜ਼ਾਰਾ, ਇਸ਼ਕ, ਇਸ਼ਕ ਜਿਹੜਾ ਇਸ਼ਕ ਜਿਹੜਾ ਇੱਥੇ ਮਿਲਦਾ ਆ ਕੇ ਆਪਾਂ ਨੂੰ।
ਕਿਆ ਬਾਤ, ਕਿਆ ਬਾਤ, ਕਿਆ ਬਾਤ ਆ ਕਿ ਬਸ ਇਹੀ ਤਾਂ ਚੀਜ਼ ਲੱਭਣੀ, ਜਿਹਨੂੰ ਇਸ਼ਕ ਹੋ ਗਿਆ ਉਹ ਤਾਂ ਮਾਲਕ ਦੇ ਨਾਲ ਜੁੜ ਗਿਆ ਫਿਰ।
ਹਾਂ ਹਾਂ, ਉਹ ਸਭ ਕੁਛ। ਹਾਂ।
ਸਰ, ਤੁਹਾਡਾ ਕੀ ਨਾਮ ਆ?
ਸਰ, ਮੇਰਾ ਨਾਮ ਰਾਕੇਸ਼ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਨੂੰ ਇੱਥੇ ਦੋ ਸਾਲ ਹੋ ਗਏ, ਓਪਨਿੰਗ ਅਸੀਂ ਕਰਾਈ ਸੀ, ਓਪਨਿੰਗ ਦੇ ਟਾਈਮ।
ਕਿਵੇਂ ਲੱਗਦਾ ਤੁਹਾਨੂੰ ਇੱਥੇ ਕੰਮ ਕਰਕੇ?
ਬਹੁਤ ਵਧੀਆ ਸਰ।
ਮੈਨੂੰ ਆਪ ਖੁਦ ਬੜੀ ਫੀਲਿੰਗ ਹੋ ਰਹੀ ਹੈ ਵਧੀਆ, ਕਿਉਂਕਿ ਲੋਕੇਸ਼ਨ ਰਾਤ ਨੂੰ ਬਹੁਤ ਵਧੀਆ ਲੱਗਦੀ, ਇੱਦਾਂ ਲੱਗਦਾ ਮੈਂ ਜਿੱਦਾਂ ਸਵਰਗ 'ਚ ਆ ਗਿਆ ਹੁੰਨਾ।
ਹਾਂਜੀ। ਜੀ, ਸ਼ਹਿਰ ਤੋਂ ਬਿਲਕੁਲ ਸ਼ਹਿਰ ਤੋਂ ਬਿਲਕੁਲ ਡਿਫਰੈਂਟ ਹੈ ਜੀ ਇੱਥੇ।
ਸਵਰਗ ਮੈਂ ਦੇਖਿਆ ਤਾਂ ਨਹੀਂ ਹੈ। ਬਿਲਕੁਲ ਬਿਲਕੁਲ।
ਹਾਂਜੀ, ਸਾਈਡ 'ਤੇ ਹੈ, ਜੋ ਵੀ ਹੈ ਕਸਟਮਰ ਇੰਜੋਏ ਕਰਦੇ ਹੈ ਸ਼ਾਮ।
ਤੁਹਾਡੇ ਮਾਲਕ ਤੁਹਾਡੇ ਲਈ ਵਧੀਆ ਡੀਲਿੰਗ ਹੈ, ਕੋਈ ਪ੍ਰੋਬਲਮ ਨਹੀਂ?
ਬਿਲਕੁਲ ਬਿਲਕੁਲ ਜੀ, ਕੋਈ ਪ੍ਰੋਬਲਮ ਨਹੀਂ।
ਵਾਲੀਆ ਸਾਹਿਬ ਦਾ ਸੰਤ ਰੂਪ ਆ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਵਧੀਆ ਡੀਲਿੰਗ ਹੈ।
ਬਹੁਤ ਵਧੀਆ ਸਰ, thank you. ਹਾਂਜੀ ਕ੍ਰਿਸ਼ ਜੀ, ਹੋਰ ਕੀ ਦਿਖਾਓਗੇ ਸਾਨੂੰ?
ਹਾਂਜੀ, ਆਜੋ ਹੁਣ ਹੋਲ ਦੇ ਸਾਈਡ ਚੱਲਦੇ, ਪਾਰਟੀ ਹੋਲ ਅਸੀਂ ਬਣਾ ਰੱਖਿਆ ਹੈ।
ਚਲੋ ਜੀ।
ਹਾਂਜੀ।
ਲਓ ਜੀ, ਆਪਾਂ ਪਹੁੰਚ ਗਏ ਆ ਉਸ ਹਾਲ ਦੇ ਕੋਲ ਜਿੱਥੇ ਪਾਰਟੀਆਂ ਹਮੇਸ਼ਾ ਹੁੰਦੀਆਂ ਰਹਿੰਦੀਆਂ। ਅੱਜ ਧੁੰਦ ਕਰਕੇ ਥੋੜ੍ਹਾ ਜਿਹਾ ਲਾਈਟਿੰਗ ਧੁੰਦਲੀ ਦਿਖਦੀ ਆ।
ਜੀ ਬਿਲਕੁਲ। ਜੀ ਜੀ ਬਿਲਕੁਲ, ਆਓ।
ਕ੍ਰਿਸ਼ ਜੀ ਨੇ ਕਿਹਾ ਕਿ ਇਹ ਬਾਹਰਲਾ ਜਿਹੜੀ ਲੋਕੇਸ਼ਨ, ਇੱਥੇ ਆਪਾਂ ਓਪਨ 'ਚ ਹੀ ਬੈਠ ਸਕਦੇ ਹਾਂ।
ਹਾਂਜੀ, ਬਿਲਕੁਲ, ਓਪਨ 'ਚ ਤੁਸੀਂ ਬੋਨ ਫਾਇਰ ਲਾ ਕੇ ਆਰਾਮ ਨਾਲ ਇੰਜੋਏ ਕਰ ਸਕਦੇ ਹੋ।
ਅੰਦਰ ਵੀ ਜਾ ਕੇ ਤੁਹਾਨੂੰ ਦਿਖਾਲਦੇ ਹਾਂ ਜੀ ਪਾਰਟੀ ਹਾਲ ਦੇ ਵਿੱਚ ਕੀ ਆ।
ਜੀ ਬਿਲਕੁਲ ਬਿਲਕੁਲ, ਆਓ ਸਰ।
ਲਓ ਜੀ, ਹੁਣ ਆਪਾਂ ਪਹੁੰਚਣ ਲੱਗੇ ਹਾਂ ਪਾਰਟੀ ਹਾਲ 'ਚ।
ਇਹ ਲਓ ਸਰ।
ਅੰਦਰ ਬੱਚੇ ਬੈਠੇ ਆ, ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ।
ਜੀ ਬਿਲਕੁਲ।
ਬਹੁਤ ਖੁੱਲ੍ਹਾ ਡੁੱਲਾ ਹਾਲ ਹੈ।
ਜੀ, ਵਿਦ ਸਾਊਂਡ ਸਿਸਟਮ।
ਇਹ ਬੱਚੇ ਦੇਖੋ ਜੀ ਪੀਜ਼ਾ ਖਾ ਰਹੇ ਆ, Very good.
ਜੀ।
ਇਹਨਾਂ ਨਾਲ ਵੀ ਗੱਲ ਕਰਦੇ ਆ ਕਿੱਥੋਂ ਆਏ ਬੱਚੇ। ਹਾਂ, ਕਾਫੀ ਬਹੁਤ ਵਧੀਆ ਏਰੀਆ ਸਿਟਿੰਗ ਲਈ ਬਹੁਤ ਵਧੀਆ
ਹਾਂਜੀ ਹਾਂਜੀ, ਪੂਰੇ ਏ ਸੀ ਵੀ ਆਪਣੇ ਲੱਗੇ ਹੋਏ।
ਜੀ।
ਹਾਂਜੀ।
ਬੱਚਿਆਂ ਨਾਲ ਆਪਾਂ ਗੱਲ ਕਰਦੇ ਹਾਂ। ਬੱਚੇ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਨਵਾਂ ਸ਼ਹਿਰ ਤੋਂ। ਖਾਸ ਨਵਾਂ ਸ਼ਹਿਰ? ਇੱਕ ਇੱਕ ਬੱਚਾ ਬੋਲੋ, ਕਿੱਥੋਂ ਆਏ ਹੋ?
ਨਵਾਂਸ਼ਹਿਰ।
ਖਾਸ ਨਵਾਂ ਸ਼ਹਿਰ।
ਹਾਂਜੀ।
ਅੱਛਾ, ਤੁਸੀਂ
ਜੀ ਅਸੀਂ ਵੀ ਉੱਥੋਂ ਹੀ ਆਏ ਹਾਂ।
ਉੱਥੋਂ ਹੀ ਆਏ ਹੋ?
ਹਾਂਜੀ।
ਪਿੰਡ ਨਹੀਂ ਪੈਂਦਾ ਕੋਈ ਨਵਾਂ ਸ਼ਹਿਰ ਹੀ ਖਾਸ?
ਨਹੀਂ, ਨਵਾਂ ਸ਼ਹਿਰ ਖਾਸ ਨਹੀਂ, ਮਹਿੰਦੀਪੁਰ।
ਮਹਿੰਦੀਪੁਰ ਜੀ, ਮਹਿੰਦੀਪੁਰ ਤੋਂ।
ਮਹਿੰਦੀਪੁਰ। ਕੀ ਕਰਦੇ ਹੋ ਤੁਸੀਂ?
ਮਹਿੰਦੀਪੁਰ ਬੈਡਮਿੰਟਨ ਖੇਡਦੇ ਹਾਂ।
ਅਸੀਂ ਬੈਡਮਿੰਟਨ ਖੇਡਦੇ ਹਾਂ।
ਬੈਡਮਿੰਟਨ ਖੇਡਦੇ। ਕਿੱਥੇ?
ਮਹਿੰਦੀਪੁਰ।
ਮਹਿੰਦੀਪੁਰ।
ਮਹਿੰਦੀਪੁਰ। ਕਿਹੜੀ ਅਕੈਡਮੀ ਹੈ?
B R sports academy.
ਕਿੰਨਾ ਚਿਰ ਹੋ ਗਿਆ?
ਡੇਢ ਦੋ ਸਾਲ।
ਦੋ ਡੇਢ ਸਾਲ।
ਵੈਰੀ ਗੁੱਡ, ਦੋ ਸਾਲ ਤੁਹਾਨੂੰ ਖੇਡਦੇ ਨੂੰ ਹੋ ਗਏ। ਕੋਈ ਅਚੀਵਮੈਂਟ ਹੋਈ?
ਹਾਂਜੀ।
ਹਾਂਜੀ।
ਕੀ ਕੀ ਜਿੱਤ ਲਿਆ ਤੁਸੀਂ?
ਅਚੀਵਮੈਂਟਾਂ ਜੀ ਬਥੇਰੀਆਂ, ਸਟੇਟ ਲੈਵਲ ਤੱਕ ਪਹੁੰਚ ਗਏ ਹਾਂ।
ਕੀ ਸਟੇਟ ਲੈਵਲ ਤੱਕ ਪਹੁੰਚ ਗਏ।
ਹਾਂਜੀ।
ਕਿਹੜੇ ਕਿਹੜੇ ਮੈਡਲ ਜਿੱਤ ਲਏ? ਕੀ ਕੀ ਕਿਹਨੂੰ ਕਿਹਨੂੰ ਹਰਾਇਆ ਤੁਸੀਂ? ਕਿੱਥੇ ਕਿੱਥੇ ਖੇਲ ਕੇ ਆਏ ਆ?
ਅਸੀਂ ਜੀ ਲਸਾੜੇ ਹੋ ਗਿਆ, ਬਰਨਾਲੇ ਹੋ ਗਿਆ।
ਬਰਨਾਲਾ ਕਿਹੜਾ? ਮੋਗੇ ਦੇ ਕੋਲ?
ਹਾਂਜੀ ਹਾਂਜੀ।
ਅੱਛਾ, ਹੋਰ?
ਹੋਰ ਅਸੀਂ ਨਵਾਂ ਸ਼ਹਿਰ ਵੀ ਖੇਲੇ ਹਾਂ।
Very good. ਇਹ ਤੋਂ ਇਲਾਵਾ ਹੋਰ ਤੁਸੀਂ?
ਹਾਂਜੀ।
ਕੀ ਨਾਂ ਤੁਹਾਡਾ?
ਮਲੇਰਕੋਟਲੇ ਖੇਲੇ ਆ। ਮਹੇਸ਼।
ਮਲੇਰਕੋਟਲੇ ਜਾ ਕੇ ਆਏ ਬੈਡਮਿੰਟਨ ਖੇਲਣ?
ਹਾਂਜੀ। ਹਾਂਜੀ।
Very good, very good. ਤੁਹਾਡਾ ਕੀ ਨਾਂ?
ਗੁਰਵਿੰਦਰ ਸਰ।
ਗੁਰਵਿੰਦਰ। ਤੁਸੀਂ? ਹਾਂ, ਅੱਗੇ ਤੋਂ ਅਰਮਾਨ ਸੱਲਣ, ਕ੍ਰਿਸ਼ਵ, ਚਰਨਜੀਤ।
ਚਰਨਜੀਤ।
ਤੁਸੀਂ ਸਾਰੇ ਮਹਿੰਦੀਪੁਰ ਤੋਂ ਹੀ ਹੋ? ਉਹ ਵੈਰੀ ਗੁੱਡ ਯਾਰ, ਮਜ਼ਾ ਆ ਗਿਆ। ਤੁਸੀਂ ਸਾਰੇ ਬੈਡਮਿੰਟਨ ਦੇ ਪਲੇਅਰ ਹੋ, ਉਹ ਵੀ ਸਟੇਟ ਲੈਵਲ ਦੇ। ਅੱਗੇ ਕੀ ਕਰਨਾ ਜਾ ਕੇ?
ਇਹ ਇੰਟਰਨੈਸ਼ਨਲ।
ਨੈਸ਼ਨਲ। ਕਿਤੇ ਹੈਗੀ ਪਲਾਨ ਜਾਣ ਦਾ ਕੋਈ ਟੂਰਨਾਮੈਂਟ?
ਹਾਂਜੀ।
ਹਾਂਜੀ, ਜਾਣਾ ਆ ਹੁਣ ਉੱਥੇ
ਕਿੱਥੇ?
ਹਿਮਾਚਲ।
ਨਾਲਾਗੜ੍ਹ।
Himachal, Nalagarh.
ਹਾਂਜੀ।
Very good, very good, ਸ਼ਾਬਾਸ਼। ਹੁਣ ਪੀਜ਼ਾ ਖਾ ਰਹੇ ਹੋ? ਛਕੋ ਛਕੋ, ਸ਼ਾਬਾਸ਼, thank you. ਲਓ ਜੀ, ਹੁਣ ਤੁਹਾਨੂੰ ਮਿਲਾਨੇ ਆ ਯੱਕਾ ਦੇ ਜਿਹੜੇ ਮਾਲਕ ਨੇ। ਪਹਿਲਾਂ ਵੀ ਮੈਂ ਗੱਲ ਕੀਤੀ ਆ, ਉਹ ਕਹਿੰਦੇ ਮੈਂ ਮਾਲਕ ਨਹੀਂ, ਨੌਕਰ ਹਾਂ, ਸੇਵਾਦਾਰ ਹਾਂ। ਰਾਜਕੁਮਾਰ ਵਾਲੀਆ ਸਾਹਿਬ। ਮੈਨੂੰ ਉਹਨਾਂ ਨਾਲ ਗੱਲ ਕਰਕੇ ਇਦਾਂ ਲੱਗਾ ਕਿ ਉਹ ਕੋਈ ਖਾਸ ਹੀ ਇਨਸਾਨ ਆ, ਕਿਉਂਕਿ ਯੱਕਾ ਉਹਨਾਂ ਦੇ ਮਾਈਂਡ 'ਚ ਕਿਵੇਂ ਆਇਆ, ਇਹ ਪੀਸਫੁਲ ਏਰੀਆ ਉਹਨੇ ਕਿਉਂ ਬਣਾਇਆ, ਉਹਨਾਂ ਨਾਲ ਗੱਲ ਕਰਦੇ ਹਾਂ ਮਾੜੀ ਜੀ। ਵੈਸੇ ਉਹ ਕਹਿੰਦੇ ਮੈਂ ਜ਼ਿਆਦਾ ਕੈਮਰੇ ਸਾਹਮਣੇ ਆਉਣਾ ਨਹੀਂ ਚਾਹੁੰਦਾ। ਕਿਉਂ ਨਹੀਂ ਆਉਣਾ ਚਾਹੁੰਦੇ, ਆਪੇ ਵੀ ਪੁੱਛ ਲੈਂਦੇ ਹਾਂ। ਹਾਂਜੀ sir, good evening.
Good evening.
ਤੁਹਾਡੇ ਨਾਲ ਪਹਿਲਾਂ ਵੀ ਮੈਂ ਗੱਲਬਾਤ ਕੀਤੀ ਆ, ਤੁਸੀਂ ਮੈਨੂੰ ਬੜੇ ਅਦਭੁਤ ਇਨਸਾਨ ਲੱਗੇ ਅਤੇ ਮੈਂ ਤੁਹਾਡੇ ਕਹਿਣ ਦੇ ਬਾਵਜੂਦ ਵੀ ਅੜੀ ਕਰ ਰਿਹਾ ਕਿ ਮੈਂ ਤੁਹਾਡੇ ਕੋਲ ਕੁਛ ਸ਼ਬਦ ਸੁਣਨਾ ਚਾਹੁੰਦਾ।
ਹੂੰ ਹੂੰ
ਯੱਕਾ ਤੁਸੀਂ ਕਿਉਂ ਸਟਾਰਟ ਕੀਤਾ ਹੈ? ਪੀਸਫੁਲ ਏਰੀਆ ਲਈ ਤੁਹਾਡੇ ਕੀ ਪਲਾਨਿੰਗ ਆ? ਤੁਸੀਂ ਕਿੱਥੋਂ ਸ਼ੁਰੂ ਹੋਏ?
ਇਹ ਵੈਸੇ ਹੀ ਅਸੀਂ ਸ਼ੁਰੂ ਆਪਣੇ ਬੈਠਣ ਨੂੰ ਜਿੱਦਾਂ ਬਣਾਇਆ ਸੀਗਾ ਜਗ੍ਹਾ, ਅਤੇ ਮੈਂ ਇੱਥੇ ਕਾਫੀ ਆਉਂਦਾ ਹੁੰਦਾ ਸੀਗਾ ਇਕੱਲਾ ਹੀ।
ਜੀ ਜੀ।
ਫਿਰ ਮੈਂ, ਮੇਰਾ ਦੋਸਤ ਸੰਜੇ, ਅਤੇ ਅਸੀਂ ਦੋਨਾਂ ਨੇ ਲਈ ਸੀ ਜਗ੍ਹਾ।
ਜੀ। ਜੀ।
ਫਿਰ ਬੇਟਾ ਸਾਡਾ ਅਤੇ ਬੱਚੇ ਸਾਡੇ ਸੀ ਕ੍ਰਿਸ਼ਨ ਹੋਣੀ, ਫੈਮਿਲੀ ਸਾਡੀ ਇਕੱਠੀ ਹੋਈ ਸੀ, ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਸ਼ੁਰੂ ਕਰ ਦਿਓ।
ਜੀ। ਜੀ ਜੀ। ਜੀ।
ਮੈਂ ਹਾਲੇ ਰਿਸਕ ਉਹਦੇ ਵਿੱਚ ਮੈਨੂੰ ਲੱਗਦਾ ਸੀ ਵੀ ਰਿਸਕ ਹੈ ਇੱਥੇ ਵੀ ਚੱਲੂਗਾ ਨਹੀਂ, ਵੀ ਸ਼ਹਿਰ ਤੋਂ ਵੀ ਬਾਹਰ ਆ।
ਜੀ ਜੀ।
ਪਰ ਉਹ ਕਹਿੰਦੇ ਸੀ ਵੀ ਨਹੀਂ, ਅਲੱਗ ਜਿਹੀ ਚੀਜ਼ ਆ, ਆਪਾਂ ਇਹ ਰਿਸਕ ਲੈ।
ਨਾ ਹੀ ਲੱਗਾ ਨਾ ਯੱਕਾ ਤਾਂ ਯੱਕਾ ਹੀ ਆ।
ਹਾਂ, ਇਹ ਨਾਮ ਵੀ ਉਹਨਾਂ ਨੇ ਰੱਖਿਆ ਸੀ ਬੱਚਿਆਂ ਬੱਚਿਆਂ ਨੇ।
ਤਾਸ਼ ਦੇ ਵਿੱਚ ਇੱਕ ਹੁੰਦਾ, ਇੱਕ ਜੋਕਰ ਹੁੰਦਾ, ਇੱਕ ਯੱਕਾ ਹੁੰਦਾ।
ਹਾਂ, ਇਹ ਕਿਆ
ਯੱਕੇ ਦੇ ਨਾਲ ਤਾਂ ਸਾਰੀ ਤਾਸ਼ ਚੱਲਦੀ ਆ, ਜੇ ਕਿਤੇ ਯੱਕਾ ਗਵਾਚ ਜਾਵੇ ਫਿਰ ਜੋਕਰ ਰੱਖਿਆ ਜਾਂਦਾ।
ਤਾਂ ਕਿਉਂਕਿ ਤੁਸੀਂ ਨਾਮ ਬੜਾ ਪਿਆਰਾ ਲੱਭ ਕੇ ਰੱਖਿਆ।
ਮੈਂ ਨਹੀਂ, ਉਹ ਬਸ ਬੱਚਿਆਂ ਨੇ ਸਾਰਾ ਕਰ ਦਿੱਤਾ ਅਤੇ ਨਾਮ ਵੀ ਉਹਨਾਂ ਨੇ ਹੀ ਸਾਰਾ ਕੀਤਾ।
ਅੱਛਾ ਜੀ। ਜੀ ਜੀ।
ਹੁਣ ਉਹ ਬਾਹਰ ਆ, ਸਾਰੇ ਕੈਨੇਡਾ ਆ।
ਅੱਛਾ ਜੀ। ਅੱਛਾ ਜੀ।
ਦੇਖੋ ਬਸ ਹੁਣ ਇਹੀ ਸਾਡੀ ਆ ਵੀ ਇੱਦਾਂ ਦਾ ਉੱਥੇ ਉਹਨਾਂ ਦਾ ਹੈਗਾ ਡਰੀਮ ਵੀ ਉੱਥੇ ਵੀ ਇਹ ਚੱਲੇ।
ਜੀ ਜੀ।
ਹੁਣ ਇੱਥੋਂ ਸਾਨੂੰ ਸੋਹਣਾ ਅੱਛਾ ਰਿਸਪੋਂਸ ਮਿਲ ਰਿਹਾ ਹੈ, ਲੋਕ ਲਾਈਕ ਕਰਦੇ।
ਤੁਸੀਂ, ਮੈਂ ਤੁਹਾਨੂੰ ਮਾਲਕ ਕਹਿੰਦਾ ਸੀ, ਮਾਲਕ ਤੁਸੀਂ ਤੁਸੀਂ ਕਹਿੰਦੇ ਨਹੀਂ ਮੈਂ ਨੌਕਰ ਆਪਾਂ ਨਹੀਂ ਕਹਿ ਸਕਦੇ, ਤੁਸੀਂ ਸੇਵਾਦਾਰ ਕਹਿ ਸਕਦੇ।
ਨਹੀਂ ਨਹੀਂ ਨਹੀਂ, ਨੌਕਰੀ ਮਾਲਕ ਵੀ ਮਾਲਕ ਨਹੀਂ, ਸੇਵਾਦਾਰ।
ਤੁਸੀਂ ਸੇਵਾ, ਲੋਕਾਂ ਦੀ ਸੇਵਾ ਲਈ ਇਹ ਖੋਲ੍ਹਿਆ।
ਮਾਲਕ ਕਦੀ ਮੈਂ ਮਾਲਕ ਲਫ਼ਜ਼ ਨੂੰ ਲਾਈਕ ਨਹੀਂ ਕਰਦਾ ਹੁੰਦਾ ਕਦੀ ਕੋਈ ਚੀਜ਼ ਦਾ।
ਬਿਲਕੁਲ ਬਿਲਕੁਲ, ਮੈਨੂੰ ਵੀ ਨਹੀਂ ਚੰਗਾ ਲੱਗਦਾ।
ਮਾਲਕ ਮਾਲਕ ਉੱਪਰ ਵਾਲਾ ਹੀ ਹਾਂ, ਇਹੀ ਤਾਂ ਉਹ ਇੱਕੋ ਹੀ ਆ।
ਮਾਲਕ ਤਾਂ ਇੱਕੋ ਹੀ ਆ, ਸਭ ਕਾ ਮਾਲਕ ਇੱਕ। ਹਾਂਜੀ, ਉਹ ਤਾਂ ਇੱਕੋ ਹੀ ਆ। ਹਾਂ, ਆਪਾਂ ਅੰਦਰ ਚੱਲਦੇ ਹਾਂ ਥੋੜ੍ਹਾ ਜਿਹਾ ਤੁਹਾਡੇ।
ਇਹ ਡਿਊਟੀ ਡਿਊਟੀ ਦਿੱਤੀਆਂ ਮਾਲਕ ਨੇ, ਮਾਲਕ ਦੀਆਂ ਡਿਊਟੀਜ਼ ਆ, ਉਹ ਅਸੀਂ ਕਰ ਰਹੇ ਹਾਂ।
ਤੁਸੀਂ ਹਾਂ ਅੱਗੇ ਅੱਗੇ ਚੱਲੋ, ਮੈਂ ਤੁਹਾਡੇ ਮਗਰ ਮਗਰ ਆ ਰਿਹਾ ਸਰ। ਹਾਂ ਸਰ, ਦੇਖੋ, ਇਹ ਪੀਸਫੁਲ ਏਰੀਆ ਦਾ ਤਾਂ ਹੀ ਬਣਦਾ ਜੇ ਆਪ ਇਨਸਾਨ ਪੀਸ ਹੋਵੇ, ਆਪ ਸ਼ਾਂਤ ਹੋਵੇ।
ਹਾਂਜੀ, ਬੱਚੇ ਉਹ ਉਹ ਇਹ ਬਸ ਇਸੇ ਕਰਕੇ ਸਾਡੀ ਸੀਗੀ ਖੁਆਇਸ਼ ਵੀ ਹਾਂ ਵੀ ਇਹਨੂੰ ਇੱਕ ਇੱਦਾਂ ਦੀ ਚੀਜ਼ ਦੇਈਏ ਸ਼ਹਿਰ ਨੂੰ, ਜਿੱਦਾਂ ਤੁਸੀਂ ਮੇਰੇ ਨਾਲ ਹੁਣ ਡਿਸਕਸ ਕੀਤਾ ਵੀ ਜਿੱਦਾਂ ਤੁਹਾਡਾ ਵੀ ਹੈਗਾ ਡਰੀਮ ਪ੍ਰੋਜੈਕਟ ਵੀ ਕੁਛ ਸਪੋਰਟਸ ਲਈ ਇੱਥੇ, ਜਿੱਦਾਂ ਤੁਸੀਂ ਦੱਸਿਆ, ਇੱਦਾਂ ਹੀ ਸਾਡਾ ਸੀਗਾ ਵੀ ਇੱਕ ਇੱਦਾਂ ਦੀ ਚੀਜ਼ ਦਿੱਤੀ ਜਾਵੇ।
ਕਿ ਆਪਣੇ ਰਾਜਕੁਮਾਰ ਜੀ ਬੜੇ ਪੀਸਫੁਲ ਨੇ ਅਤੇ ਉਹਨਾਂ ਨੇ ਬਿਲਕੁਲ ਬਿਲਕੁਲ। ਜੀ ਜੀ। ਹਾਂ, ਉਹ ਉਹ ਆਪਾਂ ਬੈਠ ਕੇ ਗੱਲ ਕਰਾਂਗੇ। ਆਪਾਂ ਆ ਪਿੱਛੇ ਤੁਸੀਂ ਕੀ ਬਣਾਇਆ ਹੋਇਆ ਸਾਰੇ, ਇਹਦੇ ਬਾਰੇ ਜਾਣ?
ਇਹ ਮੋਕਟੇਲਸ ਹੈ ਸਾਰੀਆਂ ਜੀ। ਹਾਂਜੀ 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 ਹਾਂਜੀ।
ਓਕੇ, ਦੇਖਣ ਨੂੰ ਬੜਾ ਅਦਭੁਤ ਲੱਗਦਾ, ਲਾਈਟਾਂ ਲਗਾ ਕੇ ਤੁਸੀਂ ਬੜਾ ਵਧੀਆ ਸੈੱਟ ਕੀਤਾ ਹੋਇਆ।
ਇਹ ਸਾਰੀ ਡਿਜ਼ਾਈਨਿੰਗ ਵੀ ਉਹਨਾਂ ਨੇ ਬੱਚਿਆਂ ਨੇ ਕੀਤੀ ਆ ਕੇ, ਕੋਈ ਇਹਦਾ ਆਰਕੀਟੈਕਟ ਕੋਈ ਨਹੀਂ, ਤੇ ਉਹਨਾਂ ਦੀ ਡਿਜ਼ਾਈਨਿੰਗ ਸਾਰੀ ਹੋਈ ਹੈ।
Very good, very good, very good ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ। ਮੈਨੂੰ ਜੋ ਸਿੱਖਣ ਨੂੰ ਮੈਨੂੰ ਜਿਹੜਾ ਸਿੱਖਣ ਨੂੰ ਮਿਲਿਆ ਨਾ ਤੁਹਾਡੇ ਕੋਲੋਂ, ਉਹ ਸ਼ਾਂਤੀ ਜਿਹੜੀ ਆਈ ਆ ਮੈਨੂੰ, ਕਿਉਂਕਿ ਉਹ ਪਹਿਲਾਂ ਵੀ ਇੱਕ ਸਰ ਬੋਲਦੇ ਸੀ ਗੜ੍ਹਸ਼ੰਕਰ ਤੋਂ, ਮੈਂ ਨਾਮ ਭੁੱਲ ਗਿਆ, ਉਹ ਕਹਿੰਦੇ ਇੱਥੇ ਆ ਕੇ ਸ਼ਾਂਤੀ ਮਿਲਦੀ ਆ।
ਸਾਨੂੰ ਤੁਹਾਡੇ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ। ਓਕੇ, ਵਾਹ,
ਬੱਚੇ ਸਾਡੇ ਪੜ੍ਹ ਲਿਖ ਕੇ ਮਲਾਈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਗਏ ਆ, ਪਰ ਉੱਥੇ ਜਿਹੜੇ ਪਹੁੰਚੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉੱਥੇ ਸ਼ਾਂਤੀ ਹੈਗੀ ਆ।
ਠੀਕ।
ਸ਼ਾਂਤੀ ਤਾਂ ਆਪਣੇ ਘਰ ਆ, ਸ਼ਾਂਤੀ ਤਾਂ ਇਹਦੇ ਵਿੱਚ ਹੈ, ਇਸ ਜਿਹੜਾ ਹਰੀ ਮੰਦਰ ਇਹ ਮਾਲਕ ਨੇ ਬਣਾਇਆ, ਹਰੀ ਮੰਦਰ ਇਹ ਸਰੀਰ ਵਿੱਚ ਸੱਚੇ ਕੀ ਜੋਤ।
ਇੱਥੇ ਇੱਥੇ
ਧਿਆਨ ਧਰ ਕੇ ਬੈਠੋ, ਅੱਖਾਂ ਬੰਦ ਕਰਕੇ, ਸ਼ਾਂਤੀ ਇਹਦੇ ਵਿੱਚ ਹੀ ਆ। ਇੱਥੇ ਆ ਕੇ ਮੈਨੂੰ ਉਹ ਮਲੂਮ ਮਹਿਸੂਸ ਹੋਇਆ ਕਿ ਅਗਰ ਆਪਾਂ ਅੱਖਾਂ ਬੰਦ ਕਰਕੇ ਮੈਂ ਦੇਖਦਾ ਤਾਂ ਮੈਨੂੰ ਯੱਕਾ ਦਿਖਦਾ, ਕਿਉਂਕਿ ਯੱਕਾ ਤਾਂ ਇੱਕ ਸ਼ਾਂਤੀ ਦਾ ਘਰ ਹੈ।
ਆਹ
ਕਿਆ ਬਾਤ ਆ ਸਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ। Thank you very much.
ਸਾਨੂੰ ਬਹੁਤ ਅੱਛਾ ਲੱਗਿਆ, ਤੁਹਾਡੇ ਵਰਗੀਆਂ ਰੂਹਾਂ ਇੱਥੇ ਆਉਂਦੀਆਂ, ਸਾਨੂੰ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ।
ਅਤੇ ਸਰ ਮੈਂ ਵੀ ਤੁਹਾਡੇ ਵਾਂਗੂ ਸੇਵਾਦਾਰ ਹੀ ਹਾਂ। ਮੈਂ ਇਹ ਆਪਣਾ ਚੈਨਲ ਆ SORSTV, ਜਿਹੜੇ ਵੀ ਇਹਨੂੰ ਦੇਖਣਗੇ ਦਰਸ਼ਕ ਸਾਡੇ ਵੀਰ ਭੈਣਾਂ, ਅਤੇ ਉਹਨਾਂ ਨੂੰ ਵਧੀਆ ਲੱਗੇਗਾ।
ਓਕੇ,
ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇੱਕ ਵਾਰ ਯੱਕਾ ਜ਼ਰੂਰ ਆਓ, ਕਿਉਂਕਿ ਤੁਹਾਨੂੰ ਖਾਣ ਪੀਣ ਦੀ ਨਹੀਂ ਗੱਲ ਹੈ, ਲੋਕੇਸ਼ਨ ਦੇਖੋ ਔਰ ਇੱਥੇ ਬੈਠ ਕੇ ਤੁਹਾਨੂੰ ਇੱਕ ਐਸੀ ਸ਼ਾਂਤੀ ਮਿਲਣੀ ਹੈ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਨਹੀਂ ਹੈਗੀ। ਤੁਸੀਂ ਸੁਣਿਆ ਹੀ ਆ, ਅਤੇ ਹਾਂ ਉਹਦਾ ਆਨੰਦ ਮਾਣੋ।
ਵੈਨਿਊ ਵੈਨਿਊ ਦਾ ਆਨੰਦ ਮਾਣੋ,
ਅਤੇ ਯੱਕੇ ਇੱਕ ਵਾਰੀ ਫੇਰ ਮੈਂ ਦੱਸ ਦਿੰਦਾ, ਯੱਕਾ ਜਿਹੜਾ ਕਰਿਆਮ ਪਿੰਡ ਤੋਂ ਲਗਭਗ ਅੱਧਾ ਕਿਲੋਮੀਟਰ ਅੱਗੇ ਆ ਕੇ ਖੱਬੇ ਹੱਥ ਹੱਥ ਰੋਡ ਮੁੜਦਾ ਇੱਕ, ਸਾਹਮਣੇ ਯੱਕਾ ਲਿਖਿਆ ਹੋਇਆ। ਅਤੇ ਤੁਸੀਂ ਇੱਕ ਵਾਰੀ ਆਓ, ਦਿਨ ਨੂੰ ਆਓ ਚਾਹੇ ਰਾਤ ਨੂੰ ਆਓ। ਮੈਂ ਅੱਜ ਰਾਤ ਨੂੰ ਆਇਆ ਅਤੇ ਮੈਨੂੰ ਬੜਾ ਵਧੀਆ ਲੱਗਾ ਰਾਤ ਨੂੰ ਆ ਕੇ। ਧੁੰਦ ਪਈ, ਹਾਂ ਧੁੰਦ ਪਈ ਹੋਈ ਆ, ਫਿਰ ਵੀ ਜਿਹੜਾ ਨਜ਼ਾਰਾ ਅਲੱਗ ਆ।
ਰਾਤ ਦਾ ਮਾਹੌਲ ਅਲੱਗ ਹੈ।
ਸੋ ਬਹੁਤ ਬਹੁਤ thank you.
Thank you.
ਆਪਣੇ ਕ੍ਰਿਸ਼ ਜੀ, ਇੱਕ ਮਿੰਟ ਸਾਹਮਣੇ ਆਓ ਤੁਸੀਂ। ਆਪਾਂ ਤੁਹਾਡੇ ਤੋਂ ਸ਼ੁਰੂ ਕੀਤਾ ਸੀ, ਤੁਹਾਡੇ ਤੇ ਸਮਾਪਤੀ ਕਰਾਂਗੇ। ਇਹ ਕ੍ਰਿਸ਼ ਨਾਂ ਹੀ ਬੜਾ ਵਧੀਆ, ਫਿਲਮ ਵੀ ਕ੍ਰਿਸ਼ ਸੀਗੀ।
ਜੀ ਜੀ ਬਿਲਕੁਲ ਬਿਲਕੁਲ ਜੀ।
ਤੇ ਆਪਾਂ ਇੱਥੇ ਕਲੋਜ਼ਿੰਗ ਕਰਦੇ ਹਾਂ, ਤਾਂ ਇੱਕ ਵਾਰੀ ਤੁਸੀਂ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਕਰ ਦਿਓ।
ਹਾਂਜੀ, ਬਿਲਕੁਲ। ਧੰਨਵਾਦ ਸਾਰੇ ਦਰਸ਼ਕ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਲਈ?
ਜ਼ਰੂਰ ਇੱਥੇ ਆਓ, ਵਿਜ਼ਿਟ ਕਰੋ, ਸਾਨੂੰ ਮੌਕਾ ਦਿਓ ਤੁਹਾਡੀ ਸੇਵਾ ਕਰਨ ਦਾ ਜੀ, ਇਹੀ ਕਹਿਣਾ ਚਾਹਾਂਗਾ।
ਹਾਂ ਸਰ, ਤੁਹਾਡੇ ਸੁਭਾਅ ਇੰਨੇ ਵਧੀਆ, ਤੁਸੀਂ ਦਿਲ 'ਚ ਬਿਠਾ ਲੈਂਦੇ ਆ, ਆਉਣਾ ਤਾਂ ਸਾਰਿਆਂ ਨੇ ਹੀ ਆ।
ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ ਜੀ।
ਸੋ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, Walia Sahib, thank you very much. ਇਹ ਬੱਚੇ ਬੀ ਆਰ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ ਤੋਂ ਆ, ਸਟੇਟ ਲੈਵਲ ਬੈਡਮਿੰਟਨ ਤੱਕ ਪਹੁੰਚ ਚੁੱਕੇ ਆ। ਅੱਗੇ ਨਹੀਂ ਕਹਿੰਦੇ, ਮੈਂ ਹੁਣੇ ਹੀ ਤੁਸੀਂ ਦੇਖਿਆ ਸੀ ਵੀਡੀਓ ਦੇ ਵਿੱਚ, ਕਹਿੰਦੇ ਨਾਲਾਗੜ੍ਹ ਖੇਲਣ ਜਾਣਾ, ਪੰਜਾਬ ਤੋਂ ਬਾਹਰ ਨਿਕਲਣ ਲੱਗੇ। ਇਹਨਾਂ ਨੂੰ ਵੀ ਤੁਸੀਂ ਸਾਰੇ ਅਸੀਸ ਦਿਓ। ਇਹ ਉਸ ਰੂਹ ਨਾਲ ਖੜੇ ਆ ਜਿਹੜੀ ਰੂਹ ਨੇ ਯੱਕਾ ਖੋਲ੍ਹਿਆ ਹੋਇਆ ਵਾਲੀਆ ਸਾਹਿਬ ਨਾਲ। ਸਰ, ਬੱਚਿਆਂ ਲਈ ਦੋ ਸ਼ਬਦ ਕਹਿ ਦਿਓ।
ਨਹੀਂ ਨਹੀਂ, ਕਾਮਯਾਬ ਹੋਣ ਹਮੇਸ਼ਾ, ਜਦੋਂ ਵੀ ਜਦੋਂ ਵੀ ਆਉਣ ਮੋਸਟ welcome. ਜਿੱਤ ਕੇ ਆਓ, ਤੁਹਾਨੂੰ ਪਾਰਟੀ ਕਰਾਂਗੇ।
ਵੈਰੀ ਗੁੱਡ, ਵੈਰੀ, ਤਾੜੀਆਂ ਮਾਰੋ ਸਰਾਂ ਲਈ, ਕੀ ਬਾਤ ਆ, ਵਾਹ। ਇਹ ਹੈ ਸ਼ਾਂਤੀ। ਆ ਦੇਖੋ ਯੱਕਾ ਦਾ ਕਮਾਲ, ਓਏ ਹੋਏ, ਦੇਖੋ ਚਿਹਰਿਆਂ ਤੇ ਨੂਰ, ਇਹ ਹੈ ਯੱਕਾ ਦਾ ਕਮਾਲ। ਕੀ ਬਾਤ ਆ, ਕੀ ਬਾਤ ਆ, ਅੱਜ ਰੱਬ ਖੁਸ਼ ਹੋ ਗਿਆ, ਰੱਬ।
ਦੇਖੋ, ਇਹਨੂੰ ਕਹਿੰਦੇ ਸ਼ਾਂਤੀ। ਕਿਆ ਬਾਤ ਆ, ਬੀ ਆਰ ਸਪੋਰਟਸ ਅਕੈਡਮੀ ਵੀ ਨੱਚ ਰਹੀ ਹੈ। ਤਾੜੀਆਂ ਮਾਰ ਦਿਓ ਇੱਕ ਵਾਰੀ। ਸਰ, ਹੁਣੇ ਹੀ ਅਹ, ਇੱਕ ਇੰਨਾ ਵਧੀਆ ਡਾਂਸ, ਮੇਰੀ ਰੂਹ ਖੁਸ਼ ਹੋ ਗਈ। ਸਰ, ਕਿਹੜੀ ਜਗ੍ਹਾ ਤੋਂ ਤੁਸੀਂ?
ਗੜਸ਼ੰਕਰ ਤੋਂ।
ਗੜ੍ਹ ਸ਼ੰਕਰ ਤੋਂ। ਕੀ ਨਾਮ ਤੁਹਾਡਾ?
ਦੀਪਕ ਸ਼ਰਮਾ।
ਦੀਪਕ ਸ਼ਰਮਾ। ਸਰ, ਤੁਸੀਂ?
ਦਿਨੇਸ਼ ਖਿਰਮੀ।
ਕਿਆ ਬਾਤ ਆ। ਕਦੋਂ ਕਦੋਂ ਆਨੇ ਤੁਸੀਂ ਯੱਕਾ ਚ?
ਅਸੀਂ ਤਾਂ ਦੂ- ਤੀਜੀ ਵਾਰ ਆਏ ਹਾਂ ਜੀ, ਦੂਜੀ ਵਾਰ।
ਇੱਕ ਹਫ਼ਤੇ ਬਾਅਦ ਆ ਜਾਈਦਾ।
ਤੁਸੀਂ ਬੜੇ ਝੂਮ ਰਹੇ ਸੀ ਮਸਤੀ, ਜਿੱਦਾਂ ਤੁਸੀਂ ਰੱਬ ਮਿਲ ਗਿਆ ਹੁੰਦਾ।
ਇੰਜੋਏ ਕਰ ਰਹੇ ਜੀ ਆਪਾਂ ਲਾਈਫ ਦਾ ਆਪਣੀ ਦਾ।
ਸਾਡੀ ਪੰਦਰਾਂ ਸਾਲ ਪੁਰਾਣੀ ਯਾਰੀ ਆ।
Very good, very good.
ਇੱਕ ਸਾਡਾ ਯਾਰ ਉਹ ਖੜਾ।
Very good sir, ਆਓ ਨਾਲ ਆਓ, ਨਾਲ ਆਓ।
ਮੇਰੇ ਭਰਾ, ਇਹ ਸਾਰੇ ਸਾਡੇ ਭਰਾ ਹੈ।
ਇੱਕ ਆਹ ਭਰਾ।
ਅਸੀਂ ਵੱਡੇ ਭਰਾ ਦੀ ਬਦੌਲਤ ਇੱਥੇ ਆਏ ਆ, ਦੀਪਕ ਸ਼ਰਮਾ ਦੀ ਬਦੌਲਤ ਆਪਾਂ ਇੱਥੇ ਆਏ ਆ।
ਕਿਆ ਬਾਤ ਆ। ਯੱਕਾ ਚ ਆ ਕੇ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਐਦਾਂ ਲੱਗਿਆ ਵੇ ਤੁਹਾਨੂੰ ਨਾ ਬੇਕੁੰਠ ਦੇ ਦਰਸ਼ਨ ਹੋ ਗਏ।
ਆਨੰਦ ਆ ਰਿਹਾ, ਆਨੰਦ ਆ ਰਿਹਾ ਜੀ, ਆਨੰਦ।
ਓਹੋ, ਕਿਆ ਬਾਤ ਹੈ ਸਰ।
ਅਸੀਂ ਅਮਿਤਾਭ ਬੱਚਨ ਦੇ ਦੀਵਾਨੇ ਆ, ਉਹਦੇ ਗਾਣੇ ਦੇ ਜਿਹੜਾ ਮਰਜ਼ੀ ਗਾਣਾ ਲਾ ਲਓ, ਉੱਥੇ ਉਹਨੇ ਉਹ ਡਾਂਸ ਕਰਨਾ।
ਐ, ਵੈਸੇ ਆਪਣਾ ਕੰਮ ਕਾਰ ਕੀ ਹੈ ਸਰ?
ਸਾਰੇ ਬਿਜ਼ਨਸਮੈਨ ਆ ਜੀ।
ਕਿਆ ਬਾਤ ਆ, ਕਿਆ ਬਾਤ।
ਮੇਰੀ ਜੁਐਲਰੀ ਸ਼ਾਪ ਹੈ ਜੀ।
ਜੀ ਜੀ।
ਮੇਰਾ ਹੋਲਸੇਲ ਦਾ ਕਨਫੈਕਸ਼ਨਰੀ ਦਾ ਕੰਮ ਆ।
Very good, very good.
ਆਪਣਾ ਵੀ ਹੋਲਸੇਲ ਦਾ ਹੀ ਹੈ ਜੀ।
Very good, very good.
ਵੱਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਆਪਾਂ ਕੰਮ ਕਰ ਰਹੇ ਹਾਂ ਗੜ੍ਹਸ਼ੰਕਰ ਦੇ ਵਿੱਚ।
ਸਰ, ਬਹੁਤ ਵਧੀਆ ਲੱਗਿਆ, ਪ੍ਰਮਾਤਮਾ ਤੁਹਾਡੀ ਲੰਬੀ ਉਮਰ ਕਰੇ।
ਕੋਈ ਨਹੀਂ, ਆਪਾਂ ਨੇ ਇੱਥੇ ਆ ਕੇ ਬਹੁਤ ਇੰਜੋਏ ਕੀਤਾ ਔਰ ਇੰਜੋਏ ਆਪਾਂ ਕਰਦੇ ਰਹਾਂਗੇ, ਹਰ ਹਫਤੇ ਆਪਾਂ ਜ਼ਰੂਰ ਆਵਾਂਗੇ।
ਇਸੇ ਤਰ੍ਹਾਂ Very good sir, thank you, thank you. ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੀ ਬਹੁਤ ਰੂਹ ਖੁਸ਼ ਹੋਈ ਸਰ।
ਜੀ, ਬਹੁਤ ਤੁਹਾਡਾ ਧੰਨਵਾਦ।
ਹਾਂ, thank you. Source T V ਤੁਹਾਨੂੰ ਕਵਰੇਜ ਕਰ ਰਿਹਾ, ਐਸ ਓ ਆਰ ਐਸ ਲਿਖਿਆ ਹੋਇਆ, YouTube ਦੇ ਉੱਤੇ ਸਰਚ ਮਾਰ ਲਿਓ, ਇਹਨੂੰ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ ਆਪਣੀ ਵੀਡੀਓ।
ਠੀਕ ਹੈ।
Thank you very much sir. ਦੇਖੋ ਜੀ ਲੋਕੇਸ਼ਨ ਸਾਰੀ। ਮੇਰੇ ਨਾਲ ਵਾਲੀਆ ਸਾਹਿਬ ਕਹਿੰਦੇ ਮੈਂ ਤੁਹਾਨੂੰ ਜੱਫੀ ਪਾ ਕੇ ਫੋਟੋ ਕਰਾਣੀ ਆ। ਮੈਨੂੰ ਬਹੁਤ ਵਧੀਆ ਲੱਗਿਆ ਸਰ, ਘੁੱਟ ਕੇ ਜੱਫੀ ਪਾਓ ਜਰਾ। ਕੀ ਬਾਤ ਆ, ਇੰਨੀ ਪਵਿੱਤਰ ਰੂਹ ਨਾਲ ਜੁੜ ਕੇ ਮੈਂ ਆਪ ਧੰਨ ਹੋ ਗਿਆ ਸਰ। ਤਾਂ ਹੀ ਕਹਿੰਦੇ ਆ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਉਹਦੇ ਘਰ ਕੋਈ ਘਾਟਾ ਨਹੀਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਤੁਹਾਡੇ ਤੇ ਉਹਦੀ ਨਜ਼ਰ ਵਾ, ਤੁਸੀਂ ਤਾਈਓ ਸਰ ਇਹ ਕਰ ਰਹੇ ਆ।
ਕੋਈ ਘਾਟਾ।
ਸਤਿਗੁਰ ਜਿਹੜਾ ਤੁਹਾਡੇ ਤੇ ਬੜਾ ਦਿਆਲ ਆ। ਮੈਂ ਵੀ ਧੰਨ ਹੋ ਗਿਆ ਸਰ, ਬਹੁਤ ਬਹੁਤ ਧੰਨਵਾਦ। ਮੈਂ ਜੱਫੀ ਪਾ ਕੇ ਤੁਹਾਨੂੰ, ਮੈਂ ਆਨੰਦ, ਅੱਖਾਂ ਮੀਟ ਕੇ ਦੇਖੋ ਆਨੰਦ ਆਉਂਦਾ।
ਗੁੱਡ ਰੂਹ।
ਲਓ ਜੀ, ਅਹ, ਯੱਕਾ ਯੱਕਾ ਯੱਕਾ, ਕਰਿਆਮ ਪਿੰਡ ਦੇ ਕੋਲ ਨਵਾਂ ਸ਼ਹਿਰ।
ਤੁਸੀਂ ਸਾਰੀ ਵੀਡੀਓ ਦੇਖ ਲਈ ਆ। ਦੇਖੋ, ਮੇਰੇ ਵਾਸਤੇ ਵੀ ਸਰਾਂ ਨੇ ਕੌਫੀ ਰੱਖਤੀ ਆ ਤੇ ਮੈਂ ਨਾ ਚਾਹੁੰਦੇ ਹੋਏ ਵੀ, ਕਿਉਂਕਿ ਮੈਂ ਖਾਣਾ ਖਾ ਕੇ ਆਇਆ ਸੀ, ਕਹਿੰਦੇ ਨਹੀਂ ਸਰ, ਤੁਹਾਨੂੰ ਜ਼ਰੂਰ ਖਿਲਾਉਣੀ। ਉਹਨੇ ਬੱਚਿਆਂ ਨੂੰ ਵੀ, ਸਾਡੇ ਅਕੈਡਮੀ ਵਾਲੇ ਬੱਚਿਆਂ ਨੂੰ ਵੀ ਉਹਨੇ ਪੀਜ਼ਾ ਖਿਲਾਇਆ ਤੇ ਨਾਲ ਕੋਲਡ ਡਰਿੰਕ ਪਿਲਾਇਆ। ਇਹਨਾਂ ਦਾ ਦੇਣ ਕਿੱਥੇ ਦੇ ਸਕਦੇ ਆ? ਆ ਦੇਖੋ, ਮੇਰੇ ਲਈ ਕੌਫੀ ਬਣ ਕੇ ਆਈ ਆ, ਮੈਂ ਹੁਣ ਕੌਫੀ ਪੀਣ ਲੱਗਾ। ਹਾਂ, ਦੇਖਣ ਵਾਲਿਆਂ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰ ਫੇਰ ਅਪੀਲ ਕਰਦਾ ਵੀ ਯੱਕਾ 'ਚ ਜ਼ਰੂਰ ਆਇਓ, ਕੋਈ ਖਰਚਾ ਨਹੀਂ ਹੈ, ਕੋਈ ਵੀ ਟਿਕਟ ਨਹੀਂ ਹੈ ਤੇ ਨਾ ਹੀ ਇੱਥੇ ਕੋਈ ਬੈਠਣ ਦਾ ਖਰਚਾ, ਸਿਰਫ ਖਾਣ ਪੀਣ ਦਾ ਖਰਚਾ ਹੈ, ਉਹ ਵੀ ਨਾ ਮਾਤਰ, ਬਹੁਤਾ ਖਰਚਾ ਨਹੀਂ ਹੈ। ਪਰ ਇੱਕ ਵਾਰੀ ਜ਼ਰੂਰ ਦਿਨ ਨੂੰ ਚਾਹੇ ਰਾਤ ਨੂੰ ਇੱਥੇ ਗੇੜਾ ਜ਼ਰੂਰ ਮਾਰੋ ਔਰ ਵਾਲੀਆ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਮੈਨੂੰ ਉਹ ਕਹਿੰਦੇ ਇੱਦਾਂ ਲੱਗਦਾ ਵੀ ਜਿਹੜੀ ਰੂਹ ਇੱਥੇ ਆ ਕੇ ਖੁਸ਼ ਹੁੰਦੀ ਆ ਤਾਂ ਇੱਦਾਂ ਲੱਗਦਾ ਰੱਬ ਖੁਸ਼ ਹੋ ਗਿਆ। ਕਿੰਨੀ ਵਧੀਆ ਉਹਨਾਂ ਦੀ ਸੋਚ ਆ। ਸੋ ਬਹੁਤ ਬਹੁਤ thank you. ਫਿਰ ਤੁਹਾਨੂੰ SORSTV ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਨੂੰ ਇਸੇ ਤਰ੍ਹਾਂ ਅਲੱਗ-ਅਲੱਗ ਲੋਕੇਸ਼ਨਾਂ ਦਿਖਾਉਂਦਾ ਰਹੇਗਾ। ਸੋ ਬਹੁਤ ਬਹੁਤ ਧੰਨਵਾਦ। ਸਬਸਕ੍ਰਾਈਬ ਕਰਦੇ ਰਹੋ ਤੇ SORSTV ਨੂੰ ਆਸ਼ੀਰਵਾਦ ਵੀ ਦਿਓ ਕਿ ਅੱਗੇ ਅੱਗੇ ਇਹ ਹੋਰ ਤੁਹਾਨੂੰ ਵਧੀਆ ਚੀਜ਼ਾਂ ਦਿਖਾ ਸਕੇ। ਵੈਰੀ ਵੈਰੀ thank you ਸਾਰਿਆਂ ਦੇ, ਬਹੁਤ ਬਹੁਤ ਧੰਨਵਾਦ। ਜੈ ਹਿੰਦ।